ਇੱਕ ਫਕੀਰ ਰਸਤੇ ਵਿੱਚ ਜਾ ਰਿਹਾ, ਉਸਨੇ ਦੇਖਿਆ ਕਿ ਰਸਤੇ ਵਿੱਚ ਇੱਕ ਇਨਸਾਨ ਬੈਠਾ ਬਹੁਤ ਦੁਖੀ ਹੋਇਆ ਰੋ ਰਿਹਾ। ਫਕੀਰ ਜੀ ਨੇ ਪੁੱਛਿਆ ਕਿ ਭਗਤਾ, ਕੀ ਦੁੱਖ ਹੈ, ਕਿਉਂ ਰੋ ਰਿਹਾ? ਤਾਂ ਉਸ ਬੰਦੇ ਨੇ ਅੱਗੋਂ ਜਵਾਬ ਦਿੱਤਾ ਕਿ ਫਕੀਰ ਜੀ, ਮੈਂ ਕਦੇ ਕਿਸੇ ਨਾਲ ਮਾੜਾ ਨਹੀਂ ਕੀਤਾ, ਕਦੇ ਕਿਸੇ ਨਾਲ ਧਰੋਹ ਨਹੀਂ ਕਮਾਇਆ, ਹਮੇਸ਼ਾ ਹੱਕ ਸੱਚ ਦੀ ਗੱਲ ਕੀਤੀ, ਹੱਕ ਸੱਚ ਦਾ ਹੀ ਖਾਧਾ, ਫਿਰ ਵੀ ਪਰਮਾਤਮਾ ਪਤਾ ਨਹੀਂ ਕਿਉਂ ਮੈਨੂੰ ਹਮੇਸ਼ਾ ਦੁੱਖਾਂ ਵਿੱਚ, ਮੁਸੀਬਤਾਂ ਵਿੱਚ ਹੀ ਰੱਖਦਾ ਹੈ। ਮੇਰੀਆਂ ਮੁਸੀਬਤਾਂ ਮੁੱਕਣ ਦਾ ਨਾਂ ਹੀ ਨਹੀਂ ਲੈਂਦੀਆਂ। ਤਾਂ ਫਕੀਰ ਨੇ ਆਖਿਆ ਕਿ ਭਗਤਾ, ਜੇਕਰ ਤੇਰੇ ਚੰਗੇ ਕਰਮ ਕਰਨ ਦੇ ਬਾਵਜੂਦ ਵੀ ਪਰਮਾਤਮਾ ਤੈਨੂੰ ਤੋੜ ਰਿਹਾ, ਤਾਂ ਇਹਦੇ ਵਿੱਚ ਨਿਰਾਸ਼ ਹੋਣ ਵਾਲੀ ਗੱਲ ਨਹੀਂ। ਪਰਮਾਤਮਾ ਜ਼ਰੂਰ ਤੇਰਾ ਚੰਗਾ ਕਰਨ ਵਾਲਾ ਹੈ। ਕਿਉਂਕਿ ਜਦੋਂ ਕੋਈ ਵੱਡੀ ਇਮਾਰਤ ਬਣਾਉਣੀ ਹੋਵੇ ਨਾ, ਤੇ ਛੋਟੀ ਨੂੰ ਢਾਉਣਾ ਪੈਂਦਾ ਹੈ, ਤੋੜਨਾ ਪੈਂਦਾ ਹੈ। ਇਸੇ ਤਰ੍ਹਾਂ ਹੀ ਜੇ ਕਿਤੇ ਕੋਈ ਚੰਗੀ ਪੋਸ਼ਾਕ ਬਣਾਉਣੀ ਹੋਵੇ ਤਾਂ ਕੱਪੜੇ ਨੂੰ ਕੱਟਣਾ ਹੀ ਪੈਂਦਾ ਹੈ। ਇਸ ਲਈ ਪਰਮਾਤਮਾ ਤੈਨੂੰ ਦੁੱਖ ਤਾਂ ਦੇ ਰਿਹਾ ਹੈ, ਪਰ ਉਹ ਦੁੱਖਾਂ ਦੇ ਵਿੱਚ ਤੇਰਾ ਮਾੜਾ ਸਮਾਂ ਵੀ ਕੱਟ ਰਿਹਾ ਹੈ। ਤੇਰਾ ਆਉਣ ਵਾਲਾ ਸਮਾਂ ਜੋ ਮੈਂ ਦੇਖ ਰਿਹਾ, ਬਹੁਤ ਚੰਗਾ ਹੋਏਗਾ। ਤੈਨੂੰ ਦੁਖੀ ਹੋਣ ਦੀ ਜ਼ਰੂਰਤ ਨਹੀਂ।